ਤੁਸੀਂ ਦੇਖ ਰਹੇ SMZNEWS, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ ਤੇ ਦੇਸ਼ ਦੁਨੀਆ ਦੀਆਂ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਭੁਪਿੰਦਰ ਜੀ, ਸ਼ੁਕਰੀਆ।
ਜੀ ਵਰਿੰਦਰ ਜੀ, ਜਿਸ ਤਰ੍ਹਾਂ ਕਿ ਸਿਆਸਤ ਦੇ ਨਾਲ ਜੁੜਿਆ ਹੋਇਆ ਇਹ ਪ੍ਰੋਗਰਾਮ, ਆਪਾਂ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੂੰ ਲੈ ਕੇ। ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਦਾ ਜਿਹੜਾ ਵਾ ਖਦਸ਼ਾ ਜਤਾਇਆ ਜਾ ਰਿਹਾ ਵਾ, ਉਹ ਕੀ ਹੈ ਪੂਰਾ ਮਾਮਲਾ?
ਦੇਖੋ ਜੀ, ਜਿਸ ਢੰਗ ਨਾਲ ਸਭ ਨੂੰ ਪਤਾ ਕਿ ਆਬਕਾਰੀ ਨੀਤੀ ਨੂੰ ਲੈ ਕੇ ED ਵੱਲੋਂ ਤੀਸਰੀ ਵਾਰ ਨੋਟਿਸ ਭੇਜਿਆ ਗਿਆ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਕਿ ਤੁਸੀਂ ਆਓ ਤੇ ਆਪਣਾ ਜਿਹੜਾ ਹੈਗਾ ਸਵਾਲਾਂ ਦੇ ਜਵਾਬ ਦਿਓ। ਪਰ ਦੋ ਵਾਰ ਦੀ ਤਰ੍ਹਾਂ ਇਸ ਵਾਰ ਵੀ ਤੀਜੀ ਵਾਰ ਅਰਵਿੰਦ ਕੇਜਰੀਵਾਲ ਹੋਰੀ ਉੱਥੇ ਨਹੀਂ ਗਏ। ਆਪਣੇ ਵਕੀਲਾਂ ਦੇ ਰਾਹੀਂ ਉਹਨਾਂ ਨੇ ਚਿੱਠੀ ਉੱਥੇ ਭੇਜਤੀ ਹੈ। ਚਿੱਠੀ ਦੇ ਵਿੱਚ ਕੁਝ ਪੁਰਾਣੀਆਂ ਗੱਲਾਂ ਕੀਤੀਆਂ ਗਈਆਂ ਤੇ ਕੁਝ ਨਵੀਆਂ ਗੱਲਾਂ ਕੀਤੀਆਂ ਗਈਆਂ। ਜਿਸ ਢੰਗ ਨਾਲ ਉਹਨਾਂ ਨੇ ਪਹਿਲਾਂ ਵੀ ਦੱਸਿਆ ਸੀਗਾ, ਚਿੱਠੀ 'ਚ ਜ਼ਿਕਰ ਕੀਤਾ ਸੀਗਾ ਕਿ ਭਾਈ ਇਹ ਜਿਹੜਾ ਨੋਟਿਸ ਹੈ ਇਹ ਸਿਆਸਤ ਤੋਂ ਪ੍ਰਭਾਵਿਤ ਹੈ, ਦੂਸਰਾ ਗੈਰ ਕਾਨੂੰਨੀ ਹੈ। ਹੁਣ ਇਹਨਾਂ ਨੇ ਇਹ ਵੀ ਨਾਲ ਜ਼ਿਕਰ ਕੀਤਾ ਕਿ ਭਾਈ ਜਿਸ ਢੰਗ ਨਾਲ ਗਣਤੰਤਰਤਾ ਦਿਹਾੜਾ ਦਿੱਲੀ ਦੇ ਵਿੱਚ, ਤੇ ਕਿਉਂਕਿ ਦਿੱਲੀ ਦੇ ਮੁੱਖ ਮੰਤਰੀ ਨੇ, ਜ਼ਿੰਮੇਵਾਰੀਆਂ ਬਥੇਰੀਆਂ ਨੇ, ਹੁਣ ਉਹ ਗਣਤੰਤਰਤਾ ਦਿਹਾੜੇ ਦੀ ਵੀ ਤਿਆਰੀ ਚੱਲ ਰਹੀ ਹੈ ਤੇ ਦੂਸਰਾ ਰਾਜ ਸਭਾ ਦੀਆਂ ਜਿਹੜੀਆਂ ਨੇ ਚੋਣਾਂ ਨੇ। ਦੇਖੋ, ਹਰ 6 ਸਾਲ ਦਾ ਟੈਨਿਓਰ ਹੁੰਦਾ ਰਾਜ ਸਭਾ ਦਾ, ਤੇ ਉਹ ਉਸ ਢੰਗ ਨਾਲ ਮਤਲਬ ਸਾਈਕਲ ਜਿਹੜਾ ਹੁੰਦਾ ਹੈ ਉਹ ਅਲੱਗ-ਅਲੱਗ ਸੂਬਿਆਂ ਦੇ ਵਿੱਚ ਰਾਜ ਸਭਾ ਦੀਆਂ ਜਿਹੜੀਆਂ ਚੋਣਾਂ ਕਰਵਾਈਆਂ ਜਾਂਦੀਆਂ ਨੇ। ਇਸੇ ਲੜੀ ਦਿੱਲੀ ਦੇ ਵਿੱਚ 3 ਤੇ ਸਿੱਕਮ ਦੇ ਵਿੱਚ 1 ਸੀਟ ਦੇ ਉੱਤੇ ਰਾਜ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਇਹ 19 ਤਰੀਕ ਨੂੰ 19 ਜਨਵਰੀ ਨੂੰ। ਸੋ ਤਿਆਰੀਆਂ, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਤਿਆਰੀਆਂ 'ਚ ਰੁੱਝੇ ਹੋਏ ਹਾਂ ਤੇ ਤਿਆਰੀਆਂ ਚੱਲ ਰਹੀਆਂ ਤੇ ਇਸ ਕਰਕੇ ਸਮਾਂ ਸਾਡੇ ਕੋਲ ਸਿਰ ਖੁਰਕਣ ਦੀ ਵਿਹਲ ਨਹੀਂ ਹੈਗੀ। ਹੁਣ ਦੂਜੇ ਪਾਸੇ ਬਹੁਤ ਸਾਰੇ ਜਿਹੜੇ ਲੋਕ ਨੇ ਦੂਸਰੇ ਧਿਰ ਦੇ ਜਿਹੜੇ ਹੈਗੇ ਨੇ, ਪਾਰਟੀਆਂ ਹੈਗੀਆਂ ਨੇ, ਹੁਣ ਮੰਨ ਲਓ AkaliDal ਵਾਲੇ ਹੈਗੇ ਨੇ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਕਹਿਣਾ ਕਿ ਡਰਦੇ ਪਏ ਨੇ ਭਾਈ, ਜੇ ਇਹਨਾਂ ਦੀ ਬੁੱਕਲ 'ਚ ਕੋਈ ਚੋਰ ਨਹੀਂ ਹੈਗਾ, ਜੇ ਮਨ 'ਚ ਕੋਈ ਮੰਨ ਲਓ ਸੱਚੇ ਸੁੱਚੇ ਨੇ ਤੇ ਆਪਣੇ ਕਿਉਂ ਨਹੀਂ ਤੇ ਉੱਥੇ ਪੇਸ਼ ਹੁੰਦੇ?
ਮਤਲਬ ਕਹਿ ਲਓ ਕਿ ਵਿਰੋਧੀ ਧਿਰ ਮਤਲਬ ਤੰਜ ਕੱਸ ਰਹੀ ਹੈ ਉਹਨਾਂ ਦੇ ਉੱਤੇ ਹੁਣ।
ਸੋ ਇਸੇ ਤਰੀਕੇ ਦੇ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਨੇ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਜਿਨ੍ਹਾਂ ਚੋਂ ਆਤਿਸ਼ੀ, ਸੌਰਵ ਭਾਰਦਵਾਜ ਹੋ ਗਏ, ਜੈਸਮੀਨ ਸ਼ਾਹ ਹੋ ਗਏ, ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਾਨੂੰ ਖਤਰਾ ਹੈ ਕਿ ਹੋ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਹੋਰਾਂ ਨੂੰ ED ਜਿਹੜੀ ਹੈ ਉਹ ਗ੍ਰਿਫਤਾਰ ਕਰ ਲਈ, ED ਵੱਲੋਂ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਉਹਨਾਂ ਦੇ ਘਰ 'ਚ ਰੇਡ ਕੀਤੀ ਜਾ ਸਕਦੀ ਹੈ। ਤੇ ਇਸ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਵੱਲੋਂ ਉੱਥੇ ਜਿਹੜੀ ਹੈਗੀ ਹੈ ਇਹ ਰਿਕੁਐਸਟ ਕਰਕੇ ਆਪਣੀ ਫੋਰਸ ਜਿਹੜੀ ਸਿਕਿਉਰਿਟੀ ਜਿਹੜੀ ਹੈ, ਸੁਰੱਖਿਆ ਜਿਹੜੀ ਹੈ, ਉਹ ਕੋਠੀ ਦੇ ਆਲੇ ਦੁਆਲੇ ਜਿਹੜੀ ਹੈ ਵਧਾ ਦਿੱਤੀ ਗਈ ਹੈ।
ਜੀ ਵਰਿੰਦਰ ਜੀ, ਅਗਲਾ ਵੀ ਗੱਲ ਜਿਹੜੀ ਬਾਤ ਹੈ, ਮਤਲਬ ਸਿਆਸੀ ਚਰਚਾ ਵਾ, ਉਹ ਵੀ ਸਿਆਸਤ ਦੇ ਨਾਲ ਜੁੜੀ ਹੋਈ ਆ। ਕਾਂਗਰਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਪੰਜਾਬ ਦੀ, ਉਹਦੀ ਦਿੱਲੀ ਮੀਟਿੰਗ ਹੋਣ ਜਾ ਰਹੀ ਆ। ਉਹ ਦਿੱਲੀ ਮੀਟਿੰਗ ਕਿਸ ਮਾਮਲੇ ਨੂੰ ਲੈ ਕੇ ਹੋਣ ਜਾ ਰਹੀ ਆ? ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਇੱਕ ਦਿੱਲੀ ਮੀਟਿੰਗ ਹੋਈ ਸੀ ਅਤੇ ਹੁਣ ਦੁਬਾਰਾ ਫੇਰ ਹੋਈ ਆ। ਇਹ ਕਿਸ ਮਾਮਲੇ ਨੂੰ ਲੈ ਕੇ ਹੋ ਰਹੀ ਹੈ ਵਰਿੰਦਰ ਜੀ ਇਹ?
ਦੇਖੋ, ਗੱਲ ਇਹ ਹੈ ਕਿ ਜਿਸ ਢੰਗ ਨਾਲ ਪੂਰੇ ਭਾਰਤ ਦੇ ਵਿੱਚ ਇੰਡੀਆ ਨਾਂ ਦਾ ਗੱਠਜੋੜ ਬਣਿਆ ਹੈ ਸੋ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਗੱਠਜੋੜ ਨੂੰ ਲੈ ਕੇ ਆਪਣੇ ਗੱਲਾਂ ਬਾਤਾਂ ਚੱਲ ਰਹੀਆਂ ਨੇ।
ਜੀ,
ਕਾਂਗਰਸ ਵਾਲੇ ਔਰ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਗੱਠਜੋੜ ਨੂੰ ਲੈ ਕੇ ਆਪਸ ਦੇ ਵਿੱਚ ਖਿੱਚੋਤਾਨ ਚੱਲਦੀ ਪਈ ਹੈ। ਅੱਜ ਵੈਸੇ 4 ਜਨਵਰੀ ਅੱਜ ਬੈਠਕ ਹੋਣੀ ਸੀਗੀ ਗੱਠਜੋੜ, ਇੰਡੀਆ ਗੱਠਜੋੜ ਨੂੰ ਲੈ ਕੇ, ਪਰ ਉਹ ਮੁਲਤਵੀ ਹੋ ਗਈ ਹੈ। ਹੁਣ ਦੂਜੇ ਪਾਸੇ ਜੋ ਦੱਸਿਆ ਜਾ ਰਿਹਾ ਵੀ ਅੱਜ ਕਾਂਗਰਸ ਦੀ ਲੀਡਰਸ਼ਿਪ ਨੇ, ਜਿਹੜੀ ਹਾਈ ਕਮਾਨ ਹੈ, ਉਹਨਾਂ ਨੇ ਪੰਜਾਬ ਦੀ ਲੀਡਰਸ਼ਿਪ ਜਿਹੜੀ ਕਾਂਗਰਸ ਦੀ ਆ ਉੱਥੇ ਉਹਨਾਂ ਨੂੰ ਸੱਦਾ ਪੱਤਰ ਭੇਜ ਘੱਲਿਆ ਕਿ ਆਓ ਅੱਜ ਬੈਠਕ ਕਰੀਏ, ਤੁਹਾਡੇ ਨਾਲ ਗੱਲਬਾਤ ਕਰੀਏ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਕਾਂਗਰਸ ਪਾਰਟੀ ਹੈ ਉਹ ਕਹਿ ਰਹੀ ਹੈ ਕਿ ਨਹੀਂ ਭਾਈ, ਅਸੀਂ ਜਿਹੜੀ ਗੱਠਜੋੜ ਆ ਪੰਜਾਬ ਦੀ ਕਾਂਗਰਸ ਜਿਹੜੀ ਹੈਗੀ ਹੈ, ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਭਈ ਅਸੀਂ ਆਪਣੇ ਦਮ ਤੇ ਚੋਣ ਲੜ ਸਕਦੇ ਹਾਂ, 13 ਦੇ 13 ਸੀਟਾਂ ਜਿੱਤ ਸਕਦੇ ਹਾਂ। ਤੇ ਦੂਸਰੇ ਪਾਸੇ ਜਿਹੜੀ ਆਪਣੇ ਆਮ ਆਦਮੀ ਪਾਰਟੀ ਹੈ ਉਹਨਾਂ ਦਾ ਵੀ ਕਿਤੇ ਨਾ ਕਿਤੇ ਇਹੋ ਜਿਹਾ ਰੁਖ ਹੈਗਾ ਠੀਕ ਹੈ ਜੀ।
ਜੀ।
ਪਰ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ, ਹਾਈਕਮਾਨ ਹੈ, ਦੋਨੇ ਪਾਰਟੀ ਨੂੰ ਚਾਹੁੰਦੇ ਕਿ ਇੱਥੇ ਗੱਠਜੋੜ ਹੋਵੇ, ਕਿਉਂਕਿ ਜੇ ਆਪਾਂ ਗੱਲ ਕਰੀਏ ਨਾ ਹੁਣ ਕਾਂਗਰਸ ਦੇ ਆਗੂਆਂ ਵੱਲੋਂ ਕਹਿਣਾ ਕਿ ਜਿਸ ਢੰਗ ਨਾਲ 2019 ਦੇ ਵਿੱਚ LokSabha ਹੋਈਆਂ ਸੀ, LokSabha ਚੋਣਾਂ ਹੋਈਆਂ ਸੀਗੀਆਂ, ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਹੋਰੀ ਮੁੱਖ ਮੰਤਰੀ ਹੁੰਦੇ ਸੀ ਪੰਜਾਬ ਦੇ ਵਿੱਚ। 13 ਸੀਟਾਂ ਚੋਂ LokSabha ਚੋਣਾਂ 2019 ਦੇ ਵਿੱਚ 8 ਸੀਟਾਂ ਕਾਂਗਰਸ ਨੇ ਜਿੱਤੀਆਂ ਸੀਗੀਆਂ ਤੇ ਭਾਜਪਾ ਅਕਾਲੀ ਗੱਠਜੋੜ ਨੇ 4 ਸੀਟਾਂ ਤੇ 1 ਸੀਟ ਉਸ ਵੇਲੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਈ ਸੀ। ਉਹ ਚੀਜ਼ ਨੂੰ ਲੈ ਕੇ ਵੀ ਕਾਂਗਰਸ ਦੇ ਬਹੁਤ ਸਾਰੇ ਆਗੂ ਕਹਿੰਦੇ ਕਿ ਅਸੀਂ ਤੇ ਜਿੱਤ ਲਾਂਗੇ ਜੀ ਸੀਟਾਂ, ਕੋਈ ਗੱਲ ਨਹੀਂ। ਦੂਜੇ ਪਾਸੇ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਮਾਹੌਲ ਬਣਿਆ ਹੋਇਆ ਕਿ ਜਦੋਂ ਆਪਣੇ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ 2022 ਦੇ ਵਿੱਚ ਤੇ ਪੂਰੇ ਪਾਸੇ ਇੱਕ ਹਨੇਰੀ ਝੁੱਲੀ ਸੀਗੀ ਭਾਈ, ਹਰ ਬੰਦਾ ਜਿਹੜਾ ਸੀਗਾ ਉਹ ਆਮ ਆਦਮੀ ਪਾਰਟੀ ਦੀ ਫੇਵਰ 'ਚ ਹਰ ਬੰਦੇ ਨੇ ਵੋਟ ਪਾਈ। ਨਤੀਜਾ ਇਹ ਆਇਆ ਕਿ 92 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈ ਗਈਆਂ। ਹੁਣ ਗੱਲ ਹੈ ਕਿ ਇੰਨੇ ਵੱਡਾ ਜਿਹੜਾ ਫਤਵਾ ਜਿਹੜਾ ਲੋਕਾਂ ਨੇ ਦਿੱਤਾ ਆਮ ਆਦਮੀ ਪਾਰਟੀ ਨੂੰ, ਉਸ ਤੋਂ ਬਾਅਦ ਲੋਕਾਂ ਦੀਆਂ ਆਸਾਂ ਵੀ ਤਾਂ ਵੱਡੀਆਂ ਸੀਗੀਆਂ। ਐਡੀ ਵੱਡੀ ਜਿੱਤ ਤੋਂ ਬਾਅਦ ਲੋਕਾਂ ਦੀਆਂ ਆਸਾਂ ਵੱਡੀਆਂ ਸੀਗੀ, ਭਾਈ ਜੋ ਵੀ ਵਾਅਦੇ ਕੀਤੇ ਉਹ ਪੂਰੇ ਕਰਨਗੇ, ਪਤਾ ਨਹੀਂ ਕੀ ਕੁਝ ਹੋ ਜਾਣਾ ਹੈ, ਸੂਬਾ ਜਿਹੜਾ ਕੈਲੀਫੋਰਨੀਆ ਬਣ ਜਾਣਾ। ਕਿਉਂਕਿ ਇੱਕ ਵਾਰੀ ਮੈਂ ਇਹ ਲਫ਼ਜ਼ ਮੈਂ ਤਾਂ ਇਸਤੇਮਾਲ ਕਰ ਰਿਹਾ ਸੀ, ਇੱਕ ਵਾਰੀ ਆਪਣੇ ਸੁਖਬੀਰ ਬਾਦਲ ਹੋਰਾਂ ਨੇ ਕਿਹਾ ਸੀਗਾ ਕਿ ਜੀ ਉਹਨਾਂ ਜਦੋਂ ਉਹਨਾਂ ਦੀ ਸਰਕਾਰ ਹੁੰਦੀ ਸੀ, ਕਹਿੰਦੇ ਅਸੀਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੇਣਾ, ਦੇਖ ਲਿਓ। ਤੇ ਚਲੋ ਕੈਲੀਫੋਰਨੀਆ ਬਣਿਆ ਜਾਂ ਮੈਕਸੀਕੋ ਬਣਿਆ ਹੈ, ਇਹ ਤੇ ਸਭ ਨੂੰ ਪਤਾ ਹੈ ਕਿ ਕੀ ਬਣਿਆ ਜਾਂ ਕੀ ਨਹੀਂ ਬਣਿਆ। ਹੁਣ ਲੋਕਾਂ ਨੂੰ ਇਹ ਆਸ ਸੀ ਜਦੋਂ 2022 ਦੀਆਂ ਚੋਣਾਂ ਹੋਈਆਂ ਸੀਗੇ ਕਿ ਸ਼ਾਇਦ ਪੰਜਾਬ ਦੇ ਵਿੱਚ ਪਤਾ ਨਹੀਂ ਕਿੱਡਾ ਵੱਡਾ ਫਰਕ ਆ ਜਾਣਾ, ਇਹ ਲੋਕ ਹੀ ਦੱਸ ਸਕਦੇ ਨੇ, ਅਸੀਂ ਕੀ ਕਹਿਣਾ।
ਹੁਣ ਉਸ ਤਰੀਕੇ ਦੇ ਨਾਲ ਜੋ ਇਸ ਵੇਲੇ ਹਾਲਾਤ ਚੱਲਦੇ ਪਏ ਨੇ ਵੰਡ ਨੂੰ ਲੈ ਕੇ, ਸੀਟਾਂ ਦੀ ਵੰਡ ਨੂੰ ਲੈ ਕੇ ਔਰ ਕਾਂਗਰਸ ਪਾਰਟੀ ਜਿਹੜੀ ਹੈ ਉਹ ਖਿੱਚੋਤਾਣ ਬਹੁਤ ਸਾਰੇ, ਦੇਖੋ ਗੱਲ ਪਤਾ ਕੀ, ਬਹੁਤ ਸਾਰੇ ਕਾਂਗਰਸ ਦੇ ਵਿੱਚ ਵੀ ਜਿਹੜੇ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ ਭਾਈ ਅਸੀਂ ਲੀਡਰ ਜਿਹੜੇ ਨੇ ਵੀ ਅਸੀਂ ਗੱਠਜੋੜ ਨਹੀਂ ਹੋਣ ਦੇਣਾ, ਨਹੀਂ ਮਤਲਬ ਸਾਨੂੰ ਮਨਜ਼ੂਰ ਨਹੀਂ ਹੈਗਾ। ਹੁਣ ਕਈ ਇਹੋ ਜਿਹੇ ਬੰਦੇ ਵੀ ਹੁੰਦੇ ਨੇ ਜਿਹੜੇ ਹਾਈ ਕਮਾਨ ਦੇ ਜਿਹੜੇ ਖਾਸਮ ਖਾਸ ਹੁੰਦੇ ਨੇ, ਗੁਪਤ ਤਰੀਕੇ ਦੇ ਨਾਲ ਅੰਦਰ ਬੈਠੇ ਉਹ ਜਾ ਕੇ ਕਿਤੇ ਨਾ ਕਿਤੇ ਕੰਨਾਂ 'ਚ ਫੂਕ ਮਾਰਦੇ, ਮਹਾਰਾਜ ਫਲਾਣਾ ਲੀਡਰ ਇਹ ਗੱਲ ਕਹਿ ਰਿਹਾ, ਫਲਾਣੇ ਲੀਡਰ ਦੀ ਇਹ ਗੱਲਬਾਤ ਹੈ, ਫਲਾਣੇ ਲੀਡਰ ਨੇ ਇਹ ਗੱਲ ਕਹੀ ਹੈ ਤੁਹਾਡੇ ਬਾਰੇ। ਤੇ ਕਿਤੇ ਨਾ ਕਿਤੇ ਹਰ ਪਾਰਟੀ, ਹਰ ਘਰ ਪਰਿਵਾਰ 'ਚ ਜਾਂ ਹਰ ਜਿੰਨੇ ਵੀ ਹੈਗੇ ਜਥੇਬੰਦੀਆਂ, ਇਹੋ ਜਿਹੇ ਬੰਦੇ ਹੁੰਦੇ ਹੀ ਹੁੰਦੇ ਨੇ। ਸੋ ਕਾਂਗਰਸ ਲੀਡਰਸ਼ਿਪ ਹਾਈ ਕਮਾਂਡ ਜਿਹੜੀ ਹੈਗੀ ਆ, ਉਹਨਾਂ ਨੇ ਅੱਜ ਬੁਲਾਈ ਹੈ ਸਾਰੀ ਕਾਂਗਰਸ ਪਾਰਟੀ, ਜਿਹੜੇ ਵੱਡੇ ਵੱਡੇ ਆਗੂ ਬੁਲਾਏ ਨੇ, ਉਹਨਾਂ ਨੂੰ ਪੁੱਛਣਗੇ ਕਿ ਭਾਈ ਕੀ ਗੱਲਬਾਤ ਹੈ, ਕਿੱਥੇ ਨਾਰਾਜ਼ਗੀ ਹੈ, ਕੀ ਆ ਉਹਨਾਂ ਦੇ ਜਿਹੜੇ ਗਿਲੇ ਸ਼ਿਕਵੇ ਨੇ, ਉਸ ਤੋਂ ਇਲਾਵਾ ਉਹਨਾਂ ਦੇ ਜਿਹੜੇ ਵਹਿਮ ਭਰਮ ਨੇ, ਜਾਂ ਉਹ ਆਪਣੀ ਜਿਹੜੀ ਗੱਠਜੋੜ ਦਾ ਜੋ ਪਲਾਨ ਹੈਗਾ ਉਹ ਗੱਲਬਾਤ ਕਰਨਗੇ ਉੱਥੇ। ਤੇ ਉਹਨਾਂ ਨਾਲ ਪੂਰੀ ਬੈਠਕ ਦੇ ਦੌਰਾਨ ਜੋ ਵੀ ਗਿਲੇ ਸ਼ਿਕਵੇ ਜਾਂ ਜੋ ਵੀ ਮਨ ਦੇ ਵਿੱਚ ਸ਼ੰਕਾ ਸ਼ੁਬਾ ਹੈ ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਜੀ ਵਰਿੰਦਰ ਜੀ, ਜਿਸ ਤਰ੍ਹਾਂ ਕਿ ਤੁਸੀਂ ਵਿੱਚ ਗੱਲ ਕੀਤੀ ਸੀ ਕਿ AkaliDal ਨੂੰ ਲੈ ਕੇ ਵੀ ਸੁਖਬੀਰ ਬਾਦਲ ਹੋਣਾ ਦੇ ਵੱਲੋਂ ਪੰਜਾਬ ਨੂੰ ਕੈਲੀਫੋਰਨੀਆ ਬਣਾਉਣ ਦੀ ਗੱਲ ਕਹੀ ਗਈ ਸੀ, ਮੈਨੂੰ ਇਹਦੇ ਤੋਂ ਹੀ ਮੈਂ ਇੱਕ ਸਵਾਲ ਮੈਂ ਪੁੱਛ ਲੈਣਾ ਇਹਦੇ ਨਾਲ ਹੀ ਜੁੜਿਆ ਹੋਇਆ, ਇਹਨਾਂ ਪਾਰਟੀ ਦੇ ਨਾਲ ਹੀ, ਕਿ AkaliDal ਦੇ ਵੱਲੋਂ ਹੁਣ ਫੇਰ ਦੁਬਾਰਾ ਮਤਲਬ AkaliDal ਵੀ ਸਰਗਰਮ ਹੁੰਦੀ ਜਾ ਰਹੀ ਆ, ਸਿਆਸਤ ਨੂੰ ਲੈ ਕੇ ਪੱਬਾਂ ਭਾਰ ਆ, ਇਹ LokSabha ਚੋਣਾਂ ਨੂੰ ਲੈ ਕੇ ਪੱਬਾਂ ਭਾਰ ਆ। AkaliDal ਦੇ ਵੱਲੋਂ ਵੀ ਇੱਕ ਯਾਤਰਾ ਕੱਢੀ ਜਾ ਰਹੀ ਆ ਪੰਜਾਬ ਦੇ ਵਿੱਚ, ਹਨਾ, ਤੇ ਉਹ ਯਾਤਰਾ ਦਾ ਨਾਮ ਕੀ ਹੈ, ਯਾਤਰਾ ਕਦੋਂ ਕੱਢੀ ਜਾਣੀ ਹੈ, ਤੇ ਮਤਲਬ ਹੁਣ ਕੀ ਇਹਨਾਂ ਦਾ ਸਿਆਸੀ ਜਿਹੜੀ ਆ ਰਣਨੀਤੀ ਅੱਗੇ ਅੱਗੇ ਦੀ ਜਿਹੜੀ ਉਹ ਆ ਰਹੀ ਆ, ਕੀ ਆ ਰਹੀ ਆ ਉਹ?
ਦੇਖੋ, ਯਾਤਰਾਵਾਂ ਦਾ ਦੌਰ ਜਿਹੜਾ ਨਾ ਉਹ ਸਾਡੀ ਵੱਖ-ਵੱਖ ਪਾਰਟੀਆਂ ਵੱਲੋਂ ਸ਼ੁਰੂ ਹੋ ਗਿਆ। ਤੁਸੀਂ ਭੁਪਿੰਦਰ ਜੀ, ਤੁਸੀਂ ਪਹਿਲਾਂ ਰਾਹੁਲ ਗਾਂਧੀ ਹੋਰਾਂ ਵੱਲੋਂ ਭਾਰਤ ਜੋੜੋ ਯਾਤਰਾ ਕੱਢੀ ਗਈ ਸੀ। ਉਹ ਠੰਡ ਦੇ ਵਿੱਚ, ਹੁਣ ਤੇ ਅਸੀਂ ਜੈਕਟਾਂ ਜੁਕਟਾਂ ਪਾ ਕੇ ਬੈਠੇ ਆ, ਦੋ ਦੋ ਕੋਟੀਆਂ ਪਾ ਕੇ ਬੈਠੇ, ਕਿਤੇ ਠੰਡ ਨਾ ਲੱਗ ਜੇ, ਤੇ ਉਦੋਂ ਭਰੀ ਠੰਡ ਦੇ ਵਿੱਚ ਰਾਹੁਲ ਗਾਂਧੀ ਹੋਣੀ ਤੁਸੀਂ ਦੇਖਿਆ ਹੋਣਾ ਇੱਕੋ ਟੀ-ਸ਼ਰਟ ਪਾ ਕੇ ਤੇ ਉਹਨਾਂ ਨੇ ਪੂਰੇ ਠੁਰੂ ਠੁਰੂ ਕਰਦੇ ਸੀ ਲੋਕ, ਤੇ ਉਹਨਾਂ ਨੇ ਟੀ-ਸ਼ਰਟ ਪਾ ਕੇ ਪੂਰੀ ਭਾਰਤ ਜੋੜੋ ਯਾਤਰਾ ਕੱਢੀ ਸੀਗੀ। ਚੰਗਾ ਪ੍ਰਭਾਵ ਵੀ ਪਿਆ ਸੀ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਵਿਚਰੇ ਸੀ। ਹੁਣ ਜਿਹੜੀਆਂ ਪੰਜ ਸੂਬਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ, ਇਹਨਾਂ ਪੰਜ ਸੂਬਿਆਂ ਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਯਾਤਰਾਵਾਂ ਉੱਥੇ ਕੀਤੀਆਂ ਗਈਆਂ ਸੀਗੀਆਂ। ਰਾਜਸਥਾਨ 'ਚ ਵੀ ਕੀਤੀ ਗਈ, ਮੱਧ ਪ੍ਰਦੇਸ਼ 'ਚ ਵੀ ਕੀਤੀ ਗਈ, ਚੰਗੇ ਨਤੀਜੇ ਵੀ ਸਾਹਮਣੇ ਆਏ। ਹੁਣ AkaliDal ਵੱਲੋਂ ਵੀ ਜਿਸ ਢੰਗ ਨਾਲ ਸ਼੍ਰੋਮਣੀ AkaliDal ਦੇ ਜਿਹੜੇ ਆਗੂ ਹੈਗੇ ਨੇ ਸੁਖਬੀਰ ਸਿੰਘ ਬਾਦਲ ਹੁਰੀ, ਇਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਜਿਸ ਢੰਗ ਨਾਲ ਮਾਫੀ ਕਹੀ ਹੈ ਕਿ ਭਾਈ ਮੇਰੇ ਕਾਰਜਕਾਲ ਦੇ ਦੌਰਾਨ ਜੋ ਕੁਝ ਵੀ ਹੋਇਆ, ਉਹਨਾਂ ਨੇ ਆਪਣਾ ਖੇਦ ਪ੍ਰਗਟ ਕੀਤਾ ਹੈ।
ਤੇ ਹੁਣ ਕਿਸ ਢੰਗ, ਉਸ ਢੰਗ ਨਾਲ ਤੁਸੀਂ ਦੇਖ ਲਓ ਕਿ AkaliDal ਜਿਹੜਾ ਹੈਗਾ ਉਹ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਮਤਲਬ ਤਬਦੀਲ ਕਰਨ ਦੀ, ਇੱਕ ਆਪਣੇ ਆਪ ਦੇ ਵਿੱਚ ਜੋ ਜੋ ਸੁਧਾਰ ਹੋਣੇ ਚਾਹੀਦੇ ਨੇ ਉਹਨੂੰ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਇਸੇ ਲੜੀ ਦੇ ਵਿੱਚ 1 ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਦੀ ਗੱਲਬਾਤ AkaliDal ਵੱਲੋਂ ਕੀਤੀ ਗਈ ਹੈ। ਕਹਿੰਦੇ ਨੇ ਭਈ 117 ਵਿਧਾਨ ਸਭਾ ਹਲਕੇ ਨੇ ਨਾ ਪੰਜਾਬ ਦੇ ਵਿੱਚ, ਤੇ ਹਰ ਇੱਕ ਦੋ ਦਿਨ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਉੱਥੇ ਯਾਤਰਾ ਕੀਤੀ ਜਾਵੇਗੀ। ਤੇ ਉਹ ਯਾਤਰਾ ਗੱਡੀਆਂ ਹੋਣਗੀਆਂ, ਬੱਸ ਤੇ ਜਾਣਗੇ, ਕਿਹੜੇ ਕਿਹੜੇ ਵਾਹਨ ਹੋਣਗੇ ਉਹ ਤੇ ਚਲੋ ਪਤਾ ਲੱਗ ਜਾਊਗਾ। ਠੀਕ ਹੈ, ਹੁਣ ਉਹ ਯਾਤਰਾਵਾਂ ਦਾ ਕਿ ਇਹਨਾਂ ਨੂੰ ਪਤਾ ਵੀ ਜਿਹੜੀਆਂ ਯਾਤਰਾਵਾਂ ਕੀਤੀਆਂ ਜਾਂਦੀਆਂ ਨੇ, ਆਮ ਲੋਕਾਂ ਨਾਲ ਜੁੜਿਆ ਜਾਂਦਾ, ਉਹਨਾਂ ਦਾ ਚੰਗਾ ਪ੍ਰਭਾਵ ਪੈਂਦਾ ਹੈ। ਹੁਣ ਚੀਜ਼ ਇਹ ਹੈ ਕਿ ਉਹਦੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਹੋਣਗੇ ਜਿੱਥੋਂ ਮੰਨ ਲਓ ਸੁਖਬੀਰ ਬਾਦਲ ਹੋਰੀ ਜਾਣਗੇ ਲੋਕਾਂ ਨੂੰ, ਕਿਉਂਕਿ ਉਹਨਾਂ ਨੇ ਕਹਿਣਾ ਹੈ ਕਿ ਸੁਖਬੀਰ ਬਾਦਲ ਦਾ ਕਿ ਭਾਈ ਇਸ ਯਾਤਰਾ ਦੇ ਨਾਲ ਅਸੀਂ ਜਿਹੜੇ ਕਿਸਾਨ ਹੈਗੇ ਨੇ, ਮੁਲਾਜ਼ਮ ਹੈਗੇ ਨੇ ਜਾਂ ਕੋਈ ਵੀ ਵਰਗ ਦਾ ਬੰਦਾ ਹੈ, ਉਹਨਾਂ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਨੇ ਉਹਨਾਂ ਨੂੰ, ਆਮ ਆਦਮੀ ਪਾਰਟੀ ਨੂੰ ਬੇਨਕਾਬ ਕਰਾਂਗੇ ਵੀ ਆਹ ਦੇਖ ਲਓ ਪਾਰਟੀ ਨੇ ਤੁਹਾਡੇ ਨਾਲ ਕੀ ਕੀਤਾ। ਹਰ ਸਿਆਸੀ ਪਾਰਟੀ ਹੈ, ਉਹ ਤੁਹਾਨੂੰ ਪਤਾ ਹੈ ਕਿ ਦੂਸਰੀ ਪਾਰਟੀ ਚੋਣਾਂ ਦੇ ਵੇਲੇ ਕਿਸ ਢੰਗ ਦੇ ਜੋ ਜੋ ਵੀ ਆਪਣੇ ਪ੍ਰਚਾਰ ਜਿਸ ਢੰਗ ਨਾਲ ਕਰਦੀ ਹੈ, ਤੋ ਦੂਸਰੀਆਂ ਪਾਰਟੀ ਨੂੰ ਦੀਆਂ ਜਿਹੜੇ ਕੰਮ ਹੈ ਉਹ ਉਜਾਗਰ ਕਰਨਗੇ, ਦੇਖੋ ਜੀ ਇਹ ਤੁਹਾਡੇ ਨਾਲ ਵਾਅਦੇ ਕੀਤੇ ਸੀ, ਇਹ ਨਹੀਂ ਕੀਤੇ। ਤੋ ਯਾਤਰਾਵਾਂ ਦੇ ਨਾਲ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਵਿਚਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਹੁਣ ਬਹੁਤ ਸਾਰੇ ਬੰਦੇ ਹੋਣਗੇ, ਮੰਨ ਲਓ ਹੁਣ ਯਾਤਰਾ ਨਿਕਲਦੀ ਪਈ ਹੈ, ਇਹੋ ਜਿਹੇ ਬੰਦੇ ਹੋਣਗੇ ਬਜ਼ੁਰਗ ਵੀ ਪਿੰਡਾਂ 'ਚ ਬੈਠੇ ਕਿ ਬੱਲੇ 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 ਸੁਖਬੀਰ ਬਾਦਲ ਹੋਰੀ ਆ ਰਹੇ ਨੇ, ਤੇ ਫੋਟੋਆਂ ਵੀ ਖਿਚਾਉਣਗੇ। ਫੋਟੋਆਂ ਖਿਚਾ ਖਿਚਾ ਕੇ ਆਪਣੇ ਗੈਸਟ ਰੂਮ ਦੇ ਵਿੱਚ ਵੀ ਲਾਣਗੇ, ਬੈਠਕਾਂ 'ਚ ਲਾਉਣਗੇ ਵੀ ਆ ਬੱਲੇ ਸੈਲਫੀਆਂ ਲਈਆਂ ਜਾਣਗੀਆਂ। ਤੇ ਜਿਹਦੀ ਜਿਹਦੀ ਦੁਕਾਨ, ਜਿਹਦੀ ਜਿਹਦੇ ਕਿਤੇ ਘਰ ਦੇ ਮੂਹਰੋਂ ਲੰਘੇਗੀ ਯਾਤਰਾ ਸੜਕ ਦੇ ਉੱਤੇ, ਤੇ ਉਹ ਲੋਕ ਵੀ ਬਾਹਰ ਖੜ੍ਹ ਖੜ੍ਹ ਵੇਖਣ, ਭਾਈ ਸੁਖਬੀਰ ਜੀ ਆਏ ਆ, ਬਾਦਲ ਸਾਹਿਬ ਆਏ ਆ, ਨੇਤਾ ਜੀ ਆਏ ਨੇ। ਤੇ ਲੋਕ ਵੀ ਜਿਹੜੇ ਮੰਨ ਲਓ ਨਹੀਂ ਮਿਲਦੇ ਉਹ ਵੀ ਗੱਲਾਂ ਬਾਤਾਂ ਸ਼ਾਮ ਨੂੰ ਸੱਥਾਂ ਤੇ ਕਰਨਗੇ, ਭਾਈ ਇੱਧਰੋਂ ਨਿਕਲੇ ਨੇ ਸੁਖਬੀਰ ਬਾਦਲ ਹੋਰੀ, ਇਹ ਗੱਲਬਾਤ ਹੋਈ ਹੈ ਲੋਕਾਂ ਦੀਆਂ। ਦੇਖੋ ਗੱਲ ਪਤਾ ਕੀ ਹੈ, ਜਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਦੇ ਵਿੱਚ ਖਾਸੀਅਤ ਮੈਂ ਦੇਖੀ ਗਈ ਹੈ, ਆਮ ਲੋਕਾਂ 'ਚ ਵਿਚਰਦੇ ਨੇ ਜਦੋਂ, ਮਤਲਬ ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਮਜ਼ਦੂਰਾਂ ਦੇ ਨਾਲ ਰਲ ਕੇ ਉਹ ਦਾਬੜਾ ਜਿਹਾ ਸਿਰ ਤੇ ਚੁੱਕੀ ਫਿਰਦੇ ਹੁੰਦੇ ਨੇ, ਜਾਂ ਦਿੱਲੀ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਨਾਲ ਉਹ ਖਾਣਾ ਖਾਂਦੇ ਨੇ।
ਜੀ, ਕਈ ਵਾਰੀ ਮਕੈਨਿਕ ਵੀ ਬਣ ਜਾਂਦੇ ਆ, ਖੇਤਾਂ ਦੇ ਵਿੱਚ ਵੀ ਦੇਖੇ ਆ,
ਮਕੈਨਿਕ ਵੀ ਬਣ ਜਾਂਦੇ ਖੇਤਾਂ ਦੇ ਵਿੱਚ ਵੀ ਦੇਖੇ ਆ, ਆਮ ਘਰਾਂ ਦੇ ਵਿੱਚ ਵੀ ਚਲੇ ਜਾਂਦੇ ਆ। ਹਾਲਾਂਕਿ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ ਉਦੋਂ ਲੁਧਿਆਣੇ 'ਚ ਵੀ ਅਰਵਿੰਦ ਕੇਜਰੀਵਾਲ ਹੋਰੀ ਵੀ ਤੇ ਭਗਵੰਤ ਮਾਨ ਹੋਰੀ ਵੀ ਇੱਕ ਬੰਦੇ ਦੇ ਆਟੋ 'ਚ ਬਹਿ ਕੇ ਪ੍ਰਵਾਸੀ ਦੇ ਤੇ ਉਹਦੇ ਘਰ ਜਾ ਕੇ ਉਹਨਾਂ ਨੇ ਚੌਲ ਚੂਲ ਖਾਧੇ ਸੀ ਭੁੰਜੇ ਬਹਿ ਕੇ, ਤੇ ਉਹ ਆਮ ਲੋਕਾਂ ਨਾਲ ਜੁੜਨ ਦੀ ਇੱਕ ਜਿਹੜੀ ਸ਼ੁਰੂਆਤ ਕੀਤੀ ਸੀਗੀ। ਸੋ ਲੀਡਰ ਜਿੱਦਾਂ ਮਰਜ਼ੀ ਹੋਣ, ਲੀਡਰ ਜਦ ਇਸ ਢੰਗ ਦੀ ਜਿਹੜੀ ਜਦੋਂ ਵਿਚਰਦੇ ਨੇ ਨਾ ਜੀ, ਜਦੋਂ ਆਮ ਲੋਕਾਂ 'ਚ ਵਿਚਰਦੇ ਨੇ, ਆਪਣੇ ਭਾਵਨਾਵਾਂ ਪ੍ਰਗਟ ਕਰਦੇ ਨੇ, ਲੋਕਾਂ ਦੀ ਸਿੰਪਥੀ ਇੱਕ ਤਰ੍ਹਾਂ ਨਾਲ ਲੈਂਦੇ ਨੇ, ਤੇ ਉਹ ਚੰਗਾ ਪ੍ਰਭਾਵ ਵੀ ਪੈਂਦਾ। ਸਮੱਸਿਆਵਾਂ ਸੁਣਨੀਆਂ। ਪੁਰਾਣੇ ਸਮੇਂ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿਤੇ ਨਾ ਕਿਤੇ, ਆਪਾਂ ਕਿੱਸੇ ਕਹਾਣੀਆਂ ਟੀਵੀ ਸੀਰੀਅਲ 'ਚ ਦੇਖਦੇ ਹਾਂ ਕਿ ਕੋਈ ਰਾਜਾ ਹੁੰਦਾ ਸੀ ਤੇ ਭੇਸ ਬਦਲ ਕੇ ਜਨਤਾ ਦੇ ਵਿੱਚ ਜਾਂਦਾ ਸੀਗਾ ਤੇ ਉਹ ਜਾਣਦਾ ਸੀ ਭਾਈ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਨੇ।
ਜੀ ਹਾਂਜੀ ਜੀ ਬਿਲਕੁਲ ਵਿਚਰਦਾ ਜੀ
ਪਰ ਜੇ ਸਾਡੇ ਲੀਡਰ ਸੱਚਾਈ ਦੇ ਵਿੱਚ ਲੋਕਾਂ ਦੇ ਹਮਦਰਦ ਨੇ, ਲੋਕਾਈ ਦੇ ਹਮਦਰਦ ਨੇ, ਤੇ ਉਹਨਾਂ ਨੂੰ ਇਸ ਢੰਗ ਨਾਲ ਜਾ ਕੇ ਸਮਝਣਾ ਚਾਹੀਦਾ ਤੇ ਭਲਾਈ ਦੇ ਕੰਮ ਕਰਨੇ ਵੀ ਚਾਹੀਦੇ ਨੇ। ਇਹ ਨਹੀਂ ਵੀ ਲੋਕ ਸਿਰਫ ਵੋਟਾਂ ਦੇ ਜਦੋਂ ਲੈਣੀ ਹੋਵੇ ਉਦੋਂ ਲੋਕਾਂ ਦੇ ਵਿੱਚ ਵਿਚਰ ਕੇ ਤੇ ਮੁੜ ਕੇ ਜਦੋਂ ਵੋਟਾਂ ਨਿਕਲ ਜਾਂਦੀਆਂ ਤੇ ਫਿਰ ਨੇਤਾ ਜੀ ਕਿੱਥੇ ਗਏ ਨੇ ਜੀ, ਫਿਰ ਜੀ ਹਿੱਲ ਸਟੇਸ਼ਨ ਤੇ ਗਏ ਨੇ ਪਰਿਵਾਰ ਦੇ ਨਾਲ ਪਿਕਨਿਕ ਮਨਾਉਣ, ਜਾਂ ਫਿਰ ਜੀ ਗਏ ਨੇ ਜੀ ਵਿਦੇਸ਼ 'ਚ ਚੱਲ ਗਏ ਨੇ ਘੁੰਮਣ ਫਿਰਨ, ਤੇ ਮੁੜ ਕੇ 5 ਸਾਲ ਨਹੀਂ ਪਤਾ ਲੱਗਦਾ, ਫਿਰ ਚੋਣਾਂ ਦੇ ਲਾਗੇ ਚਾਗੇ ਪਤਾ ਲੱਗਦਾ ਜੀ ਹੁਣ ਤੇ ਰੈਲੀ ਕੱਢਣੀ ਹੈ।
ਜੀ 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 ਜੀ
ਸੋ ਸਾਡੇ ਜਿਹੜੇ ਨੇਤਾ ਨੇ ਦੇਸ਼ ਦੇ, ਇਹਨਾਂ ਨੂੰ ਚਾਹੀਦਾ ਕਿ ਆਮ ਲੋਕਾਂ ਦੀ ਜਿਹੜੀ ਹੈਗੀ ਆ ਉਹ ਸਮੱਸਿਆ ਦਾ ਵੀ ਪੂਰੀ ਧਰਾਤਲ ਪੱਧਰ ਤੇ ਜਾਣਕਾਰੀਆਂ ਲੈ ਕੇ ਸਮੱਸਿਆਵਾਂ ਨੂੰ ਜਾਣ ਕੇ ਹੱਲ ਵੀ ਕਰਨ।
ਹੂੰ
ਖੈਰ, ਮੁੱਦੇ ਤੇ ਆਉਂਦੇ ਆ।
ਹੂੰ
ਸੁਖਬੀਰ ਬਾਦਲ ਹੋਰਾਂ ਵੱਲੋਂ ਇਹ ਫੈਸਲਾ ਲਿਆ ਗਿਆ ਤੇ ਇਸ ਫੈਸਲੇ ਦੇ ਵਿੱਚ 1 ਫਰਵਰੀ ਤੋਂ ਜਿਸ ਢੰਗ ਨਾਲ ਬਾਕੀ ਸਿਆਸੀ ਪਾਰਟੀਆਂ ਆਪਣੀਆਂ ਯਾਤਰਾਵਾਂ ਕਰਦੀਆਂ ਤੇ ਇਹਨਾਂ ਨੇ ਵੀ ਯਾਤਰਾ ਕਰਨ ਦਾ ਫੈਸਲਾ ਲਿਆ।
ਜੀ ਜੀ
ਹੁਣ ਦੇਖਦੇ ਹਾਂ ਕਿ ਇਸ ਯਾਤਰਾ ਦਾ ਇਹਨਾਂ ਨੂੰ ਕਿੰਨਾ ਕੁ ਲਾਭ ਮਿਲਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਗੱਲ ਪਤਾ ਕੀ ਹੈ ਭੁਪਿੰਦਰ ਜੀ,
ਕਿੰਨਾ ਕੁ ਲਾਹਾ ਆਉਂਦਾ ਜੀ
ਕਿਸਾਨੀ ਅੰਦੋਲਨ ਤੋਂ ਬਾਅਦ ਹੁਣ ਕੀ ਆਮ ਆਦਮੀ ਪਾਰਟੀ ਜਦੋਂ, ਕਿਉਂਕਿ ਜੋ ਕਿਸਾਨਾਂ ਦੇ ਜਿਹੜੇ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਜਾਂ ਜੋ ਸਵਾਲ ਸੀ, ਉਹ ਉਸ ਦੇ ਨਾਲ ਇਹਨਾਂ ਯਾਤਰਾਵਾਂ ਕਰਨ ਦੇ ਨਾਲ ਕੀ ਉਹਨਾਂ ਦਾ ਹੱਲ ਨਿਕਲੂਗਾ ਜਾਂ ਇਹਨਾਂ ਦਾ ਜਿਹੜਾ ਪਾਰਟੀ ਦਾ ਕੱਦ ਹੈ ਜਾਂ ਜਿਹੜੀ ਪਾਰਟੀ ਦੀ ਪੈਠ ਹੈ ਉਹ ਵਧੇਗੀ।
ਜੀ ਹੂੰ ਜੀ
ਆਮ ਲੋਕ ਕਹਿਣਗੇ ਕਿ ਭਾਈ ਇਹ ਜਿਹੜੀਆਂ ਪਾਰਟੀਆਂ ਹੈਗੀਆਂ ਨੇ ਵਾਕਈ ਲੋਕਾਂ ਦੀਆਂ ਹਮਦਰਦ ਨੇ, ਕਿਸਾਨਾਂ ਦੀ ਹਮਦਰਦ ਨੇ, ਆਮ ਮਜ਼ਦੂਰ ਵਰਗ ਦੀ ਹਮਦਰਦ ਹੈ, ਹਰ ਵਰਗ ਦੀ ਹਮਦਰਦ ਹੈ।
ਜੀ ਜੀ
ਲੋਕਾਂ ਦੇ ਮਨਾਂ 'ਚ ਕੀ ਹੋਊਗਾ, ਇਹ ਸਭ ਚੀਜ਼ਾਂ ਦਾ ਕੀ ਅਸਰ ਪਊਗਾ, ਇਹ ਤੇ ਨਤੀਜਿਆਂ ਦੇ ਪਤਾ ਲੱਗ ਜਾਊਗਾ ਜੀ।
ਜੀ ਜੀ ਵਰਿੰਦਰ ਜੀ, ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਅੱਜ ਵਿਚਾਰ ਚਰਚਾ ਹੋਈ ਹੈ ਸਿਆਸੀ ਮੁੱਦਿਆਂ ਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਨਵੇਂ ਪ੍ਰੋਗਰਾਮ ਦੇ ਨਾਲ ਅਤੇ ਇਸ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਸਿਆਸਤ ਦੀਆਂ ਗੱਲਾਂ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।